ਗੁਰਦਾਸਪੁਰ ਦੇ ਹਨੁਮਾਨ ਚੌਂਕ ਵਿੱਚ ਸਥਿਤ SBI bank ਦੀ ਬ੍ਰਾਂਚ ਵਿੱਚ ਏਸੀ ਤੋਂ ਹੋਏ ਸ਼ਾਰਟ ਸਰਕਟ ਕਰਕੇ ਲੱਗੀ ਭਿਆਨਕ ਅੱਗ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਪਾਇਆ ਜਾ ਰਿਹਾ ਹੈ ਕਾਬੂ। ਚੌਂਕ ਵਿੱਚ ਟ੍ਰੈਫਿਕ ਕੀਤੀ ਗਈ ਹੈ ਡਾਇਵਰਟ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਉੱਤੇ ਤੇ ਦੇਖ ਲੈ, ਤੁਰਿਆ ਜਾ ਕੇ ਵਰਗੇ।
ਬੰਦੇ ਦੇ ਥੱਲੇ ਹੀ, ਉੱਤੇ ਤੇ ਇੱਕ ਦਾ ਬੰਦਾ ਹੀ।
ਗੱਡੀਆਂ ਆਈਆਂ ਨਾ, ਗੱਡੀਆਂ ਨੂੰ ਲੋਕਾਂ ਨੇ ਚੱਲ ਲੰਘੀ ਜਾ।
ਸਟੇਟ ਬੈਂਕ ਆਫ ਪਟਿਆਲਾ, ਜਿਹੜਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਮਰਜ ਹੋਇਆ, ਹਨੁਮਾਨ ਚੌਂਕ ਵਿਖੇ ਬ੍ਰਾਂਚ ਆ, ਜਿੱਥੇ ਕੁਝ ਤਕਨੀਕੀ ਕਾਰਨਾਂ ਕਰਕੇ ਜਾਂ ਏਸੀ ਦੀ ਤਾਰ ਸਪਾਰਕ ਹੋਈ ਆ ਜਾਂ ਕੋਈ ਤਾਰ ਕਹਿ ਲਈਏ ਬਿਜਲੀ ਸ਼ੌਕ ਕਰਕੇ ਜਿਹੜਾ ਅੱਗ ਲੱਗ ਗਈ ਹੈ ਤੇ ਅੱਗ ਨੂੰ ਲਗਭਗ ਬੁਝ ਚੁੱਕੀ ਆ, ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ, ਅੰਦਰ ਐਂਟਰ ਕਰਨਾ ਔਖਾ। ਦੋ ਮੁੰਡੇ ਆਕਸੀਜਨ ਸਿਲੰਡਰ ਲਾ ਕੇ ਫਾਇਰਮੈਨ ਜਿਹੜੇ ਵਾੜੇ ਨੇ ਤੇ ਔਰ ਹੋਰ ਥੋੜੇ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ। ਥੋੜੇ ਸਮੇਂ ਦੇ ਵਿੱਚ ਜਿਹੜਾ ਸਾਰਾ ਅੰਦਰੋਂ ਜਿਹੜਾ ਵਾ। SBI branch ਹਨੁਮਾਨ ਚੌਂਕ ਗੁਰਦਾਸਪੁਰ, ਜਿਹਦੇ ਓਨਰ ਬਿਲਡਿੰਗ ਵੀ ਸਾਡੀ ਆਪਣੀ ਨੇ ਆ। ਸੋ ਇੱਥੇ ਅੱਗ ਲੱਗਣ ਦਾ ਜਿਹੜਾ ਵਾ ਕੋਈ ਏਸੀ ਦੀ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਆ, ਉਹਦੇ ਕਰਕੇ ਜਿਹੜਾ ਅੱਗ ਲੱਗਾ।
ਨਾ ਨਾ ਨਾ, ਗੁੱਸਾ ਨਹੀਂ ਕਰਨਾ।
ਭਾਈ ਦੱਸ ਦਿਓ ਜੀ, ਕਿਹੜਾ ਏਰੀਆ ਹੈਗਾ ਵਾ ਤੇ ਕੀ ਵਾਰਦਾਤ ਹੋਈ ਹੈ?
ਇਹ ਹਨੁਮਾਨ ਚੌਂਕ ਮੇਨ ਆਪਣਾ ਚੌਂਕ ਹੈਗਾ ਜੀ ਇਹ, ਤੇ ਇਹ SBI bank ਹੈ। ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰਿਹਾਇਸ਼ ਵੀ ਹੈਗੀ ਹੈ। ਇਹਦੇ ਵਿੱਚ ਅੱਗ ਲੱਗੀ ਹੈ ਤਾਂ ਫਾਇਰ ਬ੍ਰਿਗੇਡ ਆ ਗਈ ਹੈ। ਅਸੀਂ ਟ੍ਰੈਫਿਕ ਜਿਹੜੀ ਹੈ ਡਾਇਵਰਟ ਕਰ ਦਿੱਤੀ ਹੈ ਚੌਂਕ ਤੋਂ ਪੁਲਿਸ ਲਾਈਨ ਰੋਡ ਨੂੰ, ਤਾਂ ਇਧਰੋਂ ਲਾਇਬ੍ਰੇਰੀ ਚੌਂਕ ਤੋਂ ਡਾਕਖਾਨਾ ਚੌਂਕ। ਇਹ ਕਹਿੰਦੇ ਕੋਈ ਏਸੀ ਦਾ ਸ਼ਾਰਟ ਸਰਕਟ ਹੋਇਆ, ਬਾਕੀ ਪਤਾ ਲੱਗੂਗਾ ਹੁਣ, ਕੋਈ ਅੰਦਰੋਂ ਮਿਲੂਗਾ ਬੰਦਾ ਕੋਈ ਤੇ ਫੇਰ।
ਠੀਕ ਹੈ, ਇਹਨਾਂ ਨੇ ਇੰਨੇ ਨਹੀਂ ਦੱਸਣਾ।